ਪਿਗਮੈਂਟੇਸ਼ਨ ਹੈ ਜਾਂ ਤੁਹਾਡੀ ਸਕਿਨ ਲੂਜ਼ ਹੈ ਜਾਂ ਤੁਹਾਡੇ ਕਾਲਾਪਨ ਹੈ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਸੋਚ ਰਹੇ ਹੋ ਵੀ ਪਾਰਲਰ ਜਾ ਕੇ ਅਸੀਂ ਫੇਸ਼ੀਅਲ ਕਰਵਾਈਏ ਜਾਂ ਕੋਈ ਕਰੀਮ ਲੈ ਕੇ ਆਈਏ ਜਾਂ ਕੋਈ ਪ੍ਰੋਡਕਟ ਐਦਾਂ ਦਾ ਆਰਡਰ ਕਰੀਏ ਕਿ ਜਿਹੜਾ ਸਾਡੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰੇਗਾ, ਜਾਂ ਅਸੀਂ ਮੈਡੀਕਲ 'ਚ ਜਾ ਕੇ ਕੋਈ ਟਿਊਬ ਲੈ ਕੇ ਆਈਏ, ਬਿਲਕੁਲ ਨਹੀਂ ਲੈ ਕੇ ਆਉਣੀ, ਸਕਿਨ ਨੂੰ ਉਹ ਖਰਾਬ ਕਰਦੀਆਂ ਨੇ। ਮੈਂ ਤੁਹਾਨੂੰ ਦੱਸਦੀ ਹਾਂ, ਦੁੱਧ ਦੇ ਵਿੱਚ ਤੁਸੀਂ ਕੀ ਚੀਜ਼ ਮਿਕਸ ਕਰਕੇ ਰਾਤ ਨੂੰ ਸੱਤ ਦਿਨ ਲਗਾਓਗੇ ਨਾ, ਤੁਸੀਂ ਦੇਖਿਓ ਤੁਹਾਡੇ ਪਿਗਮੈਂਟੇਸ਼ਨ ਵੀ ਲਾਈਟ ਹੋ ਜਾਣੀ ਹੈ, ਤੁਹਾਡੀ ਛਾਈਆਂ ਵੀ ਲਾਈਟ ਹੋਣੀਆਂ ਸ਼ੁਰੂ ਹੋ ਜਾਣੀਆਂ ਤੇ ਸਕਿਨ ਤੁਹਾਡੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ ਔਰ ਚਿਹਰਾ ਇੱਕਦਮ ਬਿਊਟੀਫੁਲ ਤੇ ਕਾਲਾਪਨ ਜਿਹੜਾ ਤੁਹਾਡੇ ਹੋਇਆ ਹੋਣਾ ਉਹ ਬਿਲਕੁਲ ਹੀ ਠੀਕ ਹੋਇਆ ਹੋਣਾ ਹੈ। ਠੀਕ ਹੈ, ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਇੰਨਾ ਕੁ ਮਿਹਰਬਾਨੀ ਕਰ ਦਿਓ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਜ਼ਰੂਰ ਪ੍ਰੈਸ ਕਰਿਓ ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਤਾਂ ਹੀ ਪਹਿਲਾਂ ਪਹੁੰਚੇਗੀ। ਠੀਕ ਹੈ, ਇਸ ਚੈਨਲ ਤੇ ਤੁਹਾਨੂੰ ਬਿਊਟੀ ਬਾਰੇ ਦੱਸਿਆ ਜਾਂਦਾ ਹੈ ਤੇ ਮੈਂ ਬਿੰਦੂ ਹੈਗੀ, ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਇਕਤਾਲੀ ਸਾਲ ਦੀ ਏਜ ਹੈ, ਤੁਸੀਂ ਦੇਖ ਸਕਦੇ ਹੋ ਕੋਈ ਰਿੰਕਲ ਨਹੀਂ, ਕੋਈ ਝੁਰੜੀ ਨਹੀਂ ਹੈਗੀ। ਤੇ ਤੁਹਾਨੂੰ ਦੱਸਦੇ ਆਪਣੇ ਸੀਕ੍ਰੇਟ ਜਿਹੜੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਕੇ ਰੱਖਦੇ ਨੇ। ਤੁਸੀਂ ਕੀ ਲੈਣਾ? ਦੁੱਧ ਲੈਣਾ, ਰਾਤ ਨੂੰ ਕੱਚਾ ਦੁੱਧ ਲੈਣਾ, ਸਿਰਫ ਦੋ ਚਮਚੇ ਦੁੱਧ ਦੇ। ਇਹ ਹੈਗਾ ਇਹ ਜੈਫਲ ਪਾਊਡਰ, ਜੈਫਲ ਪਾਊਡਰ ਆਰਡਰ ਵੀ ਕਰ ਸਕਦੇ ਹੋ, ਠੀਕ ਹੈ, ਜਾਂ ਜੈਫਲ ਲਿਆ ਕੇ ਤੁਸੀਂ ਕੁੱਟ ਕੇ ਪੀਸ ਕੇ ਉਹਦਾ ਪਾਊਡਰ ਵੀ ਬਣਾ ਸਕਦੇ ਹੋ। ਠੀਕ ਹੈ, ਤੇ ਬਹੁਤ ਵਧੀਆ ਹੁੰਦਾ ਜਿਹੜਾ ਜੈਫਲ ਹੁੰਦਾ ਸਕਿਨ ਲਈ, ਇੰਨਾ ਵਧੀਆ ਹੁੰਦਾ, ਛਾਈਆਂ ਨੂੰ ਇੰਨਾ ਮਤਲਬ ਕਿ ਠੀਕ ਕਰਨ ਵਿੱਚ ਮਦਦ ਕਰਦਾ ਹੈ, ਬਹੁਤ ਵਧੀਆ। ਤੇ ਇਹਦੇ ਨਾਲ ਜਿਹੜਾ ਰੰਗ ਉਹ ਵੀ ਗੋਰਾ ਹੁੰਦਾ। ਜਿਨ੍ਹਾਂ ਦੇ ਪਿੰਪਲਾਂ ਦੇ ਗੱਡੇ ਪੈ ਜਾਂਦੇ ਨੇ, ਪਿੰਪਲਾਂ ਕਰਕੇ ਨਿਸ਼ਾਨ ਪੈ ਜਾਂਦੇ ਨੇ, ਕਈ ਵਾਰ ਹੁੰਦੀਆਂ ਨੇ ਕੁੜੀਆਂ ਜਿਹੜੀਆਂ ਹੁੰਦੀਆਂ ਨੇ, ਬੱਚੇ ਜਦੋਂ ਉਹਦੀ ਯੰਗ ਉਮਰ ਹੁੰਦੀ ਹੈ ਨਾ, ਪੰਦਰਾਂ ਸੋਲਾਂ ਸਾਲ ਦੀ ਏਜ ਵਿੱਚ ਉਹਨਾਂ ਦੇ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਨਹੁੰਆਂ ਦੇ ਨਾਲ ਫੋੜਦੇ ਰਹਿੰਦੇ ਨੇ, ਉਹ ਫਿਰ ਗੱਡੇ ਪੈ ਜਾਂਦੇ ਨੇ ਸਕਿਨ ਤੇ, ਉਹ ਠੀਕ ਨਹੀਂ ਹੁੰਦੇ, ਬਹੁਤ ਹੀ ਬੁਰੇ ਲੱਗਦੇ ਨੇ। ਤੁਸੀਂ ਜੈਫਲ ਪਾਊਡਰ ਨਾ ਡੇਲੀ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਦੁੱਧ ਦੇ ਵਿੱਚ ਲਗਾਉਣਾ, ਫਿਰ ਤੁਸੀਂ ਦੇਖਿਓ ਤੁਹਾਡੇ ਜਿਹੜੇ ਦਾਗ ਧੱਬੇ ਤੁਹਾਡੇ ਜਿਹੜੇ ਪਏ ਹੋਏ ਨੇ ਗੱਡੇ, ਉਹ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ ਤੇ ਰੰਗ ਵੀ ਤੁਹਾਡਾ ਇੱਕਦਮ ਗੋਰਾ ਹੋ ਜਾਵੇਗਾ। ਇੰਨਾ ਕੁ ਆਪਾਂ ਲੈਣਾ, ਸਿਰਫ ਥੋੜਾ ਜਿਹਾ ਲੈਣਾ ਹੈ ਜੈਫਲ। ਆਹ ਦੇਖੋ, ਜੈਫਲ ਪਾਊਡਰ ਸਿਰਫ ਇੰਨਾ ਕੁ ਲੈਣਾ ਹੈ ਤੇ ਇਹਨੂੰ ਆਪਾਂ ਦੁੱਧ ਦੇ ਵਿੱਚ ਮਿਕਸ ਕਰ ਲੈਣਾ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਇਹਨੂੰ ਕਰ ਲੈਣਾ ਹੈਗਾ ਏ ਮਿਕਸ। ਤੁਸੀਂ ਲਗਾ ਕੇ ਦੇਖਿਓ, ਤੁਸੀਂ ਇੱਦਾਂ ਨਹੀਂ ਤੁਹਾਨੂੰ ਪਤਾ ਲੱਗਣਾ ਹੈਗਾ, ਜਦੋਂ ਤੁਸੀਂ ਇਹਨੂੰ ਰੈਮਡੀ ਨੂੰ ਇਸਤੇਮਾਲ ਕਰਨ ਲੱਗ ਗਏ, ਜਦੋਂ ਤੁਸੀਂ ਇਹਨੂੰ ਯੂਜ਼ ਕਰਨ ਲੱਗ ਗਏ ਨਾ, ਫਿਰ ਤੁਹਾਨੂੰ ਪਤਾ ਲੱਗਣਾ ਵਾਕਈ ਹੀ ਰੈਮਡੀ ਬਹੁਤ ਕਾਰਗਰ ਹੈ, ਸੌ ਪਰਸੈਂਟ ਰਿਜ਼ਲਟ ਮਿਲੇਗਾ। ਸੱਤ ਦਿਨ ਸਕਾਰਾ ਲਗਾ ਕੇ ਦੇਖੋ, ਦਿਨੇ ਵੀ ਲਗਾਓ, ਰਾਤ ਨੂੰ ਵੀ ਲਗਾਓ, ਫਿਰ ਤੁਸੀਂ ਦੇਖਿਓ ਤੁਹਾਡੀਆਂ ਛਾਈਆਂ, ਤੁਹਾਡੀ ਪਿਗਮੈਂਟੇਸ਼ਨ ਸਾਰੀ ਹੀ ਗਾਇਬ ਹੋ ਜਾਣੀ ਆ। ਦੇਖ, ਇਸ ਤਰੀਕੇ ਨਾਲ ਬ੍ਰਸ਼ ਦੀ ਮਦਦ ਦੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲਓ ਇਸ ਤਰੀਕੇ ਨਾਲ। ਰਾਤ ਨੂੰ ਲਗਾਇਆ ਤੇ ਬੇਸ਼ੱਕ ਰਾਤ ਨੂੰ ਲੱਗਾ ਰਹਿਣ ਦਿਓ, ਕੋਈ ਚੱਕਰ ਨਹੀਂ ਹੈਗਾ, ਸਵੇਰੇ ਆਪਣਾ ਫੇਸ ਜਿਹੜਾ ਵਾਸ਼ ਕਰ ਸਕਦੇ ਹੋ। ਦਿਨੇ ਅਗਰ ਲਗਾਇਆ ਹੈ ਤੇ ਤੁਸੀਂ ਜਦੋਂ ਫ੍ਰੀ ਟਾਈਮ ਹੋਵੋਗੇ, ਮੰਨ ਲਓ ਤੁਹਾਡੇ ਕੋਲ ਘੰਟਾ ਫ੍ਰੀ ਹੈਗਾ ਹੈ, ਦੁਪਹਿਰ ਟਾਈਮ ਤੁਸੀਂ ਆਰਾਮ ਕਰ ਰਹੇ ਹੋ ਜਾਂ ਕੋਈ ਵੀ ਹੈ ਨਾ ਫ੍ਰੀ ਟਾਈਮ ਹੈਗਾ, ਤੁਸੀਂ ਫ੍ਰੀ ਟਾਈਮ ਲੈ ਕੇ ਬੈਠ ਸਕਦੇ ਹੋ, ਘੰਟਾ ਦੋ ਘੰਟਾ ਲਗਾ ਕੇ ਇਸ ਤੋਂ ਬਾਅਦ ਤੁਸੀਂ ਫੇਸ ਨੂੰ ਵਾਸ਼ ਕਰ ਸਕਦੇ ਹੋ, ਚਾਹੇ ਐਦਾਂ ਵੀ ਕੰਮ ਕਰ ਸਕਦੇ ਹੋ, ਕਿਉਂਕਿ ਜਦੋਂ ਇਹਨੇ ਸੁੱਕ ਜਾਣਾ ਪਤਾ ਹੀ ਨਹੀਂ ਚੱਲਣਾ ਹੈਗਾ ਵੀ ਸਾਡੇ ਫੇਸ ਤੇ ਕੁਝ ਲੱਗਾ ਹੋਇਆ ਹੈ, ਤੇ ਇਹਨੇ ਆਪਣਾ ਅਸਰ ਜਿਹੜਾ ਉਹ ਕਰੀ ਜਾਣਾ ਹੈ। ਇਸ ਤਰੀਕੇ ਨਾਲ ਲਗਾ ਲਓ, ਆ ਦੇਖੋ, ਲਗਾ ਲਓ ਦੁੱਧ ਦੇ ਵਿੱਚ, ਗੁਲਾਬ ਜਲ ਦੇ ਵਿੱਚ ਵੀ ਲਗਾ ਸਕਦੇ ਹੋ, ਪਰ ਦੁੱਧ ਵਿੱਚ ਲਗਾਓ ਕਿਤੇ ਜ਼ਿਆਦਾ ਵਧੀਆ ਹੈ, ਤੁਹਾਡੀਆਂ ਛਾਈਆਂ ਜਿਹੜੀਆਂ ਨੇ ਨਾ ਇੱਕਦਮ ਲਾਈਟ ਕਰ ਦੇਣਗੇ।
ਜੈਫਲ ਪਾਊਡਰ। ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ। ਇਹਦੀ ਖੁਸ਼ਬੂ ਇੰਨੀ ਪਿਆਰੀ ਹੈ ਨਾ ਜੈਫਲ ਦੀ, ਬਹੁਤ ਪਿਆਰੀ ਖੁਸ਼ਬੂ ਆਉਂਦੀ ਹੈ, ਬਹੁਤ ਹੀ ਵਧੀਆ ਲੱਗਦਾ ਇਹ ਵਾਲਾ ਮੈਨੂੰ। ਸਭ ਤੋਂ ਮੇਰਾ ਫੇਵਰਟ ਹੈ ਇਹ ਵਾਲਾ ਫੇਸ ਪੈਕ ਹੈ ਜੈਫਲ ਦਾ। ਤੇ ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ। ਇਹਨੂੰ ਸੁਕਾਣ, ਇਹ ਸੁੱਕਣ ਦਿਓ, ਲੱਗਾ ਰਹਿਣ ਦਿਓ, ਕੋਈ ਚੱਕਰ ਨਹੀਂ ਹੈਗਾ। ਇਹਦੇ ਨਾਲ ਇਹ ਨਹੀਂ ਹੁੰਦਾ ਕਿ ਸਾਡੀ ਸਕਿਨ ਤੇ ਕੋਈ ਵੀ ਖਰਾਬੀ ਕਰੇਗਾ ਜਾਂ ਸਾਡੀ ਸਕਿਨ ਤੇ ਕੋਈ ਵੀ ਐਲਰਜੀ ਹੋਵੇਗੀ ਜਾਂ ਸਾਡੀ ਸਕਿਨ ਤੇ ਕੋਈ ਵੀ ਇਨਫੈਕਸ਼ਨ ਹੋ ਜਾਏਗਾ, ਕੋਈ ਚੱਕਰ ਨਹੀਂ ਹੈਗਾ, ਇਹਨੂੰ ਲੱਗਾ ਰਹਿਣ ਦਿਓ। ਅਗਰ ਕਿਸੇ ਨੂੰ ਨੀਂਦ ਨਹੀਂ ਆਉਂਦੀ ਹੈਗੀ ਜ਼ਿਆਦਾ, ਤੇ ਜਿਹੜੀ ਸਕਿਨ ਹੁੰਦੀ ਹੈ, ਜਿੰਨਾ ਆਪਾਂ ਨੀਂਦ ਲਵਾਂਗੇ, ਸੱਤ ਤੋਂ ਅੱਠ ਘੰਟੇ ਆਪਣੀ ਜਿਹੜੀ ਨੀਂਦ ਹੈ ਪੂਰੀ ਹੋਣੀ ਚਾਹੀਦੀ ਹੈ। ਰਾਤ ਨੂੰ ਤੁਸੀਂ ਦੇਰ ਨਾਲ ਨਹੀਂ ਸੌਣਾ ਹੈਗਾ। ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ, ਨੀਂਦ ਦੀ ਪ੍ਰੋਬਲਮ ਹੈ, ਤਾਂ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਦੋ ਚੁਟਕੀ ਜਾਣੀ ਕਿ ਜਿਹੜਾ ਜੈਫਲ ਹੈ ਦੁੱਧ ਦੇ ਵਿੱਚ, ਗਰਮ ਗਰਮ ਦੁੱਧ ਦੇ ਵਿੱਚ ਮਿਕਸ ਕਰਕੇ ਉਹ ਦੁੱਧ ਪੀ ਲਓ, ਤੁਹਾਨੂੰ ਨੀਂਦ ਦੀ ਜਿਹੜੀ ਪ੍ਰੋਬਲਮ ਹੈ ਉਹ ਠੀਕ ਹੋ ਜਾਵੇਗੀ। ਜੇ ਤੁਹਾਨੂੰ ਨੀਂਦ ਨਹੀਂ ਨਾ ਆਉਂਦੀ, ਉਹ ਪ੍ਰੋਬਲਮ ਤੁਹਾਡੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਜਿਹੜਾ ਜੈਫਲ ਹੁੰਦਾ ਬਹੁਤ ਵਧੀਆ ਹੁੰਦਾ, ਬਹੁਤ ਹੀ ਇਹ ਮਸਾਲਿਆਂ 'ਚ ਪਾਇਆ ਜਾਂਦਾ ਹੈ। ਤਸੀਰ ਇਹਦੀ ਥੋੜ੍ਹੀ ਉੱਦਾਂ ਗਰਮ ਹੁੰਦੀ, ਅਗਰ ਆਪਾਂ ਇੱਦਾਂ ਦੁੱਧ 'ਚ ਲਗਾ ਲਾਂਗੇ ਨਾ ਤੇ ਸਾਡੀ ਸਕਿਨ ਨੂੰ ਬਹੁਤ ਬਰਾਈਟ ਕਰਦਾ। ਦੁੱਧ ਵਿੱਚ ਪੀ ਲਵਾਂਗੇ ਤੇ ਸਾਡੀ ਜਿਹੜੀ ਨੀਂਦ ਦੀ ਪ੍ਰੋਬਲਮ ਹੈ ਬਿਲਕੁਲ ਹੀ ਠੀਕ ਹੋ ਜਾਵੇਗੀ। ਤੇ ਆ ਦੇਖੋ, ਇਸ ਤਰੀਕੇ ਨਾਲ ਲਗਾ ਲੈਣਾ ਚਿਹਰੇ ਤੇ, ਇੰਨਾ ਗਲੋ ਆਉਂਦਾ ਨਾ, ਬਹੁਤ ਵਧੀਆ ਚਿਹਰਾ ਹੋ ਜਾਂਦਾ, ਬਿਲਕੁਲ ਸਾਫ਼ ਸੁਥਰਾ। ਤੇ ਬਿਲਕੁਲ ਹੀ ਤੁਹਾਡੇ ਚਿਹਰੇ ਤੇ ਜਿਹੜਾ ਕਾਲਾਪਨ ਆਇਆ ਹੋਣਾ ਜਾਂ ਟੈਨ ਹੋਏਗੀ ਧੁੱਪ ਦੇ ਕਾਰਨ, ਉਹ ਤੁਹਾਡੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਰੰਗ ਨੂੰ ਇੱਕਦਮ ਲਾਈਟ ਕਰ ਦਿੰਦਾ। ਦੇਖੋ, ਪਿੰਕ ਪਿੰਕ ਰੰਗ ਹੋ ਜਾਂਦਾ ਜਦੋਂ ਇਹਨੂੰ ਮਸਕਾਰਾ ਲਗਾਉਣ ਲੱਗ ਜਾਓ ਨਾ, ਸਕਿਨ ਇੱਕਦਮ ਬਰਾਈਟ ਹੋ ਜਾਂਦੀ ਹੈ। ਇਹ ਤੁਹਾਨੂੰ ਆਨਲਾਈਨ ਵੀ ਮਿਲ ਜਾਏਗਾ, ਇਹਦਾ ਮੈਂ ਲਿੰਕ ਦੇ ਦੇਵਾਂਗੀ ਡਿਸਕ੍ਰਿਪਸ਼ਨ ਵਿੱਚ, ਤੁਸੀਂ ਮੰਗਾ ਸਕਦੇ ਹੋ। ਮੰਗਾ ਕੇ ਤੁਸੀਂ ਕਿੰਨਾ ਟਾਈਮ ਹੀ ਇਹ ਵਾਲਾ, ਉੱਦਾਂ ਤੁਹਾਨੂੰ ਮਹਿੰਗਾ ਪਏਗਾ। ਉੱਦਾਂ ਆਪਾਂ ਕੱਲਾ ਜੈਫਲ ਇੱਕ ਪੀਸ ਲੈਂਦੇ ਹਾਂ ਤੇ ਦਸ ਰੁਪਏ ਦਾ ਕਰ ਦਿੱਤਾ ਹੈ, ਪੰਜ ਰੁਪਏ ਦਾ ਹੁੰਦਾ ਸੀ, ਹੁਣ ਦਸ ਰੁਪਏ ਦਾ ਕਰਤਾ ਹੈ, ਠੀਕ ਹੈ, ਕਿਉਂਕਿ ਇਹਨੂੰ ਇਸਤੇਮਾਲ ਬਹੁਤ ਲੋਕ ਕਰਨ ਲੱਗ ਗਏ ਨੇ ਛਾਈਆਂ ਵਿੱਚ, ਤੇ ਛਾਈਆਂ ਇਹਦੇ ਨਾਲ ਬਹੁਤ ਜਲਦੀ ਠੀਕ ਹੁੰਦੀਆਂ ਨੇ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਲਓ, ਰਾਤ ਨੂੰ ਲਗਾ ਕੇ ਸੋ ਜਾਓ, ਦਿਨੇ ਲਗਾ ਕੇ ਆਰਾਮ ਕਰ ਲਓ। ਜਦੋਂ ਇਹ ਸੁੱਕ ਜਾਣੇ, ਬੇਸ਼ੱਕ ਤੁਸੀਂ ਆਪਣਾ ਕੰਮ ਕਰਦੇ ਰਹੋ, ਕੋਈ ਚੱਕਰ ਨਹੀਂ ਹੈਗਾ। ਬਹੁਤ ਵਧੀਆ ਇਹਦੀ ਖੁਸ਼ਬੂ ਹੈ, ਬਹੁਤ ਹੀ ਪਿਆਰਾ ਹੈ। ਲਓ ਜੀ, ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੈ, ਜਿੱਥੋਂ ਜਿੱਥੋਂ ਤੁਸੀਂ ਦੇਖ ਰਹੇ ਹੋ, ਜਿਹੜੀ ਸਿਟੀ ਤੋਂ, ਜਿੱਥੋਂ, ਜਿਹੜੇ ਸ਼ਹਿਰ ਤੋਂ, ਜਿਹੜੇ ਪਿੰਡ ਤੋਂ ਤੁਸੀਂ ਦੇਖ ਰਹੇ ਹੋ, ਆਪਣਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਜੋ ਮੈਂ ਤੁਹਾਡਾ ਨਾਮ ਪੜ੍ਹ ਕੇ ਤੁਹਾਨੂੰ thank you ਬੋਲ ਸਕਾਂ। ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰੇ ਭੈਣ ਭਰਾ ਮੇਰੇ ਸਪੋਰਟ ਕਰ ਰਹੇ ਨੇ, ਮੇਰੀਆਂ ਭੈਣਾਂ ਬਹੁਤ ਸਾਥ ਦੇ ਰਹੀਆਂ ਨੇ, ਤੇ ਤੁਸੀਂ ਮੇਰਾ ਜ਼ਰੂਰ ਸਾਥ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ, ਠੀਕ ਹੈ। ਵੀਡੀਓ ਫੁੱਲ ਵਾਚ ਕਰਕੇ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਲਿਖਿਆ ਕਰੋ। ਤੇ ਅਗਰ ਕੋਈ ਪ੍ਰੋਬਲਮ ਹੈਗੀ ਹੈ, ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਜ਼ਰੂਰ ਰਿਪਲਾਈ ਕਰਾਂਗੀ, ਠੀਕ ਹੈ। ਕਿਸੇ ਨੂੰ ਵੀ ਜਿਹੜੀ ਸਕਿਨ ਦੀ ਪ੍ਰੋਬਲਮ ਹੈ ਉਹਦੇ ਬਾਰੇ ਮੈਂ ਜ਼ਰੂਰ ਤੁਹਾਨੂੰ ਦੱਸਾਂਗੀ, ਮਦਦ ਕਰਨ ਦੀ ਕੋਸ਼ਿਸ਼ ਕਰਾਂਗੀ। ਜਿਨ੍ਹਾਂ ਦੇ ਡਾਰਕ ਸਰਕਲ ਪੈ ਗਏ ਨੇ, ਵੈਸੇ ਤਾਂ ਮੈਂ ਵੀਡੀਓ ਪਾਈਆਂ ਹੋਈਆਂ ਨੇ, ਮੈਂ ਹੋਰ ਪਾ ਦੇਵਾਂਗੀ ਡਾਰਕ ਸਰਕਲਾਂ ਵਾਸਤੇ। ਮੇਰੇ ਥੋੜ੍ਹੇ ਜਿਹੇ ਟੋਏ ਪਏ ਹੋਏ ਨੇ, ਤੁਸੀਂ ਇਹ ਨਾ ਸਮਝੋ ਕਾਲੇ ਨਹੀਂ ਹੈਗੇ, ਵੈਸੇ ਮੇਰੀਆਂ ਅੱਖਾਂ ਥੋੜ੍ਹੇ ਜਿਹੇ ਵਿੱਚ ਨੂੰ ਧੱਸੀਆਂ ਨੇ, ਕਿਉਂਕਿ ਮੈਂ ਸਟਿਚਿੰਗ ਦਾ ਕੰਮ ਬਹੁਤ ਕੀਤਾ ਹੈ, ਇਹਦੇ ਕਰਕੇ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਜਿਹੜੀਆਂ ਨੇ ਨਾ ਵਿੱਚ ਨੂੰ ਨੇ। ਵੈਸੇ ਮੇਰਾ ਕਲਰ ਨਹੀਂ ਹੈਗਾ ਬਲੈਕ ਅੱਖਾਂ ਦਾ।
ਡਾਰਕ ਸਰਕਲ ਨਹੀਂ ਹੈਗੇ ਮੇਰੇ। ਤੇ ਤੁਹਾਨੂੰ ਵੀ ਮੈਂ ਰੈਮਡੀ ਦੱਸ ਦਵਾਂਗੀ ਡਾਰਕ ਸਰਕਲ ਵਾਸਤੇ। ਤੇ ਲਓ ਜੀ, ਹੁਣ ਮੈਂ ਇਹਨੂੰ ਲਗਾ ਕੇ ਛੱਡ ਦਿੰਨੀ ਆ, ਫਿਰ ਮੈਂ ਆਪਣਾ ਚਿਹਰਾ ਜਿਹੜਾ ਥੋੜਾ ਜਿਹਾ ਟਾਈਮ ਲਗਾ ਕੇ ਫਿਰ ਮੈਂ ਵਾਸ਼ ਕਰ ਲਵਾਂਗੀ ਤੇ ਚਿਹਰਾ ਬਹੁਤ ਸਾਫ਼ ਸੁਥਰਾ ਹੋ ਜਾਂਦਾ, ਬਹੁਤ ਹੀ ਗੋਰਾ ਤੇ ਬਹੁਤ ਸ਼ਾਈਨਿੰਗ ਹੋ ਜਾਂਦਾ। ਅਗਰ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਫਿਰ ਮਿਲਦੇ ਹਾਂ ਕੱਲ ਨੂੰ ਨੈਕਸਟ ਵੀਡੀਓ ਵਿੱਚ। ਚਲੋ ਜੀ, ਤਬ ਤੱਕ good night, bye bye bye.